ਦੋਸਤੋ, ਸ਼ਾਰਟ ਵੀਡੀਓ ਕਵਰ ਕਰਨ ਲੱਗੇ ਹਾਂ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ। ਗੁਰਲਾਲ ਵੀਰ ਹੋਣਾਂ ਕੋਲ 3 ਪਸ਼ੂ ਵਿਕਾਊ ਆ, ਇੱਕ ਸੂਇਆ ਤੇ ਦੋ ਤਿਆਰ ਨੇ। ਬਾਕੀ ਵੀਰ ਹੋਣਾਂ ਤੋਂ ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸਿਹਤਾਂ ਕਾਇਮ ਨੇ?
ਵਧੀਆ ਵੀਰ ਜੀ, ਚੜ੍ਹਦੀ ਕਲਾ, ਕਿਰਪਾ ਮਾਲਕ ਦੀ।
ਠੀਕ ਹੈ ਜੀ।
ਹਾਂਜੀ, ਤਿੰਨ ਤਿੰਨ ਵੀਰ ਅੱਜ ਆਪਣੇ ਕੋਲ।
ਕਿੰਨੇ ਨਗੀਨੇ ਅੱਜ ਫਿਰ? ਤਿੰਨ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਸ਼ਾਹ ਜੀ। ਤੇ ਦੇ ਦਈਏ ਜਾਣਕਾਰੀ ਇਹਦੀ ਪਹਿਲਾਂ ਦੀ।
ਹਾਂਜੀ, ਆਹ ਵੀਰ ਪਹਿਲਾਂ ਝੋਟੀ ਆ, ਚਾਰ ਦੰਦ।
ਚਾਰ ਦੰਦ, ਮਗਰ ਕੀ ਆ ਗਿਆ ਜੋ?
ਹਾਂਜੀ ਹਾਂਜੀ। ਮਗਰ ਕੱਟੀ ਆ ਜੀ।
ਤੇ ਵੀਰ ਜੀ ਦੁੱਧ ਦਾ ਤੇ ਕਿੰਨਾ?
ਦੁੱਧ ਵੀਰ 8-9 ਲੀਟਰ ਦੁੱਧ, 8 ਲੀਟਰ ਦੀ ਗਰੰਟੀ ਆ ਆਪਣੀ।
ਆਪਾਂ 8 ਦੇ ਹਿਸਾਬ ਨਾਲ ਦੇਣੀ।
ਹਾਂਜੀ, 8 ਦੇ ਹਿਸਾਬ ਨਾਲ ਦੇਣੀ ਆ।
ਠੀਕ ਹੈ। ਚਵਾਈ ਚੂਈ ਦੀ ਕਿਵੇਂ ਜੋ?
ਚਵਾਈ ਵੀਰ ਇੱਕ ਨੰਬਰ ਆ, ਕੋਈ ਭੁੱਲ ਛਿੱਟਾ ਨਹੀਂ।
ਮੁੱਲ ਵੀਰ ਜੀ?
ਮੁੱਲ ਇਹਦਾ ਵੀਰ 75,000, 100 ਕਿਲੋਮੀਟਰ ਪਹੁੰਚ।
ਠੀਕ ਹੈ ਸ਼ਾਹ ਜੀ।
ਹਾਂਜੀ ਹਾਂਜੀ।
ਇਹਦੀ ਦੇ ਦਈਏ ਜਾਣਕਾਰੀ।
ਇਹ ਵੀਰ ਤੀਜੇ ਸੂਏ ਆ, ਪਿਓਰ ਨੀਲੀ ਦੀ।
ਹਾਂਜੀ, ਪਿਓਰ ਨੀਲੀ ਜਾ ਗਈ, ਸੂਆ ਤੀਜਾ।
ਹਾਂਜੀ ਹਾਂਜੀ।
ਕਿੰਨੇ ਕੁ ਦਿਨ ਲੈ ਜੂਗੀ?
ਇਹ ਵੀਰ 15-20 ਦਿਨ ਲਾਏ ਨੇ, 20 ਦਿਨ ਮੰਨ ਕੇ ਮੰਨ ਲਓ।
15-20 ਦਿਨ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਚਵਾਈ ਚੂਈ ਦੀ ਕਿਵੇਂ ਤੇ?
ਚਵਾਈ ਵੀਰ ਇੱਕ ਨੰਬਰ ਆ, 13-14 ਲੀਟਰ ਭਰਿਆ ਵੀਰ ਪਿਛਲੇ ਸੂਏ ਨੇ।
ਠੀਕ ਹੈ। ਪਿਛਲੇ ਸੂਏ ਹਨਾ, ਸੇਵਾ ਦਾ ਹਨਾ।
ਹਾਂਜੀ, ਬਾਕੀ ਵੀ ਸੇਵਾ ਦਾ ਦੁੱਧ। ਹਾਂਜੀ।
ਠੀਕ ਹੈ। ਮੁੱਲ ਵੀਰ ਜੀ ਇਹਦਾ?
ਮੁੱਲ ਇਹਦਾ ਵੀਰ 82,000, 100 ਕਿਲੋਮੀਟਰ ਪਹੁੰਚ।
ਠੀਕ ਹੈ ਸ਼ਾਹ ਜੀ।
ਹਾਂਜੀ।
ਇਹਦੀ ਦੇ ਦਈਏ ਜਾਣਕਾਰੀ ਵੀਰ ਜੀ।
ਇਹ ਵੀਰ ਤੀਜੇ ਸੂਏ ਝੋਟੀ ਹੈ ਵੀ।
ਤੀਜੇ ਸੂਏ ਲੈ ਜੂ ਹਫਤਾ।
ਹਾਂਜੀ, ਹਫ਼ਤਾ ਕੁ ਲਾ ਜੂ ਹਲੇ, ਪਿਓਰ ਮੋਹਰਾ ਦੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਸ਼ਾਹ ਜੀ। ਚਵਾਈ ਚੁਈ ਦੀ ਕਿਸ ਤਰ੍ਹਾਂ ਜੋ?
ਚਵਾਈ ਵੀਰ ਇੱਕ ਨੰਬਰ ਆ।
ਮੋਹਰਾ ਚ ਆ ਗਈ ਹਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਮੁੱਲ ਵੀਰ ਜੀ?
ਮੁੱਲ ਵੀਰ ਆਪਾਂ ਇਹਦਾ 85 ਕਿ 90 ਕੀਤਾ ਸੀ, 82,000 ਚ 100 ਕਿਲੋਮੀਟਰ ਪਹੁੰਚ।
ਹਾਂਜੀ, ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਓਕੇ, ਸਤਿ ਸ਼੍ਰੀ ਅਕਾਲ ਜੀ।